ਆ ਵੇਖ।
ਯੁਵਰਾਜ ਰੋਟਾਵੇਟਰ ਨਾਲ ਪੈਲੀ ਵਾਹ ਰਿਹਾ ਵਾ ਤੇ ਲਟਾ ਨਿਊ ਹੋਲੈਂਡ ਚਲਾਉਣ ਲੱਗਾ ਹੁਣ। ਹਾਂ, ਸੋ ਰੋਟਾਵੇਟਰ ਨਾਲ ਲਟਾ ਪੈਲੀ ਵਾਹ ਰਿਹਾ ਇਸ ਟਾਈਮ।
ਹੈ ਭਾਜੀ, ਆ ਇੰਨੀ ਮੂਲੀ ਇਹਨਾਂ ਨੇ ਪੁੱਟੀ ਕਿਉਂ ਨਹੀਂ?
ਹੈਂ, ਇਹ ਬਸ ਸਮਝ ਲਓ ਵੀ ਖਾਦ ਦਾ ਕੰਮ ਹੀ ਦੇਣਾ ਇਹਨੇ ਹੁਣ।
ਅੱਛਾ।
ਇਹ ਵੇਸਟ ਆ ਬਸ। ਇਹ ਪੱਕ ਪੱਕ ਗਈ ਹੈ ਨਾ।
ਅੱਛਾ, ਪੱਕ ਗਈ ਆ।
ਹਾਂ,
ਰੇਟ ਨਹੀਂ ਹੈਗਾ ਹੁਣ, ਖਰਚਾ ਜ਼ਿਆਦਾ।
ਅੱਛਾ ਅੱਛਾ, ਮਤਲਬ ਆ ਜਿਹੜੀ ਹੁਣ ਕਹਿੰਦੇ ਵੀ ਜਿਹੜੀ ਮੂਲੀ ਬਚ ਗਈ ਆ, ਕੋਈ ਵੇਖ ਪਾ ਰਹੇ ਨੇ, ਇਹ ਸਮਝ ਲਓ ਵੀ ਵੇਸਟ ਹੀ ਆ, ਕਿਉਂਕਿ ਪਟਾਈ ਦਾ ਤੇ ਮੰਡੀ ਕਰਨ ਦਾ ਜੋ ਵੀ ਖਰਚਾ ਪਾ ਕੇ ਉਸ ਤੋਂ ਬਾਅਦ ਵਿਕਣੀ ਉਨੇ ਦੀ ਨਹੀਂ।
ਕਿੰਨੀ ਮੋਟੀ ਆ ਲੋ।
ਸੋ ਇਹਨੂੰ ਵੇਸਟ ਆ ਮੂਲੀ ਪੁੱਟੀ ਜਤਿੰਦਰ ਹੋਣਾ ਨੇ।
ਆ ਵੇਖੋ, ਆ ਵਾਲੀ।
ਹਾਂ, ਸੋ ਇਹਨੂੰ ਹੁਣ ਯੁਵਰਾਜ ਹੋਣੀ ਤਾਈਓ ਖੇਤਾਂ ਦੇ ਵਿੱਚ ਹੀ ਵਾਹਣ ਲੱਗੇ ਆ। ਹਾਂ, ਸੋ ਮੂਲੀਆਂ ਪੂਰੀਆਂ ਤਿਆਰ ਐ ਇਸ ਟਾਈਮ।
ਉਧਰ ਬੂਰੀ ਟੁੱਬ ਜਾਣਾ। ਆਹੋ।
ਆਹ ਵਾਲੀ ਕਿੱਥੇ?
ਗੋਭੀ ਦਾ ਫੁੱਲ ਖਰਾਬ ਹੋ ਗਿਆ ਅਗਲਾ।
ਲਓ ਜੀ, ਯੁਵਰਾਜ ਹੁਣੀ ਇੱਥੇ ਪੂਰਾ ਫਾਰਮ ਹਾਊਸ ਦੀ ਤਿਆਰੀ ਕਰ ਰਹੇ ਆ, ਤਾਈਓ ਆ ਕਟਾਈ ਹੋ ਰਹੀ ਹੈ। ਅੱਜ ਸਾਰਾ ਏਰੀਆ ਇਹਨਾਂ ਨੇ ਐ ਰੈਨੋਵੇਟ ਕਰਕੇ, ਜਦੋਂ ਨੈਕਸਟ ਟਾਈਮ ਕਿਤੇ ਵਿਜ਼ਿਟ ਕਰਾਵਾਂਗੇ ਤਾਂ ਦਿਖਾਵਾਂਗੇ ਫਿਰ।
ਕੱਖ ਵੀ ਨਹੀਂ ਇੱਧਰ, ਤੂੰ ਡਿੱਗਣਾ।
ਲਓ ਜੀ, ਬੱਚੇ ਹੁਣ ਟਰਨੀਪ ਦੇ ਖੇਤਾਂ 'ਚ ਚੱਲੇ ਆ। ਸ਼ਲਗਮ, ਸ਼ਲਗਮ।
ਜੰਪ ਕਰਨਾ, ਜੰਪ ਕਰ।
ਸੋ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਯੁਵਰਾਜ ਹੋਣਾ ਨੇ ਲਗਭਗ ਹਰ ਤਰ੍ਹਾਂ ਦੀ ਸਬਜ਼ੀ ਫਸਲ ਬੀਜੀ ਇੱਥੇ, ਤੇ ਸ਼ਲਗਮ ਰਹਿ ਗਏ ਸੀ ਜਿਹੜੀ ਮੌਸਮੀ ਅੱਜ ਕੱਲ੍ਹ ਦੀ ਫਸਲ ਆ, ਮੂਲੀਆਂ, ਚੁਕੰਦਰ, ਸ਼ਲਗਮ। ਸੋ ਆਹ ਵੇਖੋ ਜੀ, ਲਾਲ ਲਾਲ ਸ਼ਲਗਮ।
ਏਦਾਂ ਹੀ ਕਰਦੇ ਆ।
ਸੋ ਸ਼ਲਗਮ ਤੇ ਕੱਚੇ ਖਾਣ ਦਾ ਆਪਣਾ ਮਜ਼ਾ ਹੁੰਦਾ।
ਕਿਆ ਕੁੜੀ ਸਾਡੀ ਖਾਣ ਡਈ ਆ ਗੰਨਾ, ਗੰਨਾ ਚੂਪਣ ਡਈ ਆ।
ਹਾਂ, ਸੋ ਸ਼ਲਗਮ ਹੀ ਸ਼ਲਗਮ ਆ।
Wow, very.
ਆਹੋ, ਆਹ ਸ਼ਲਗਮ
ਆ ਗੰਨਾ ਚੂਪਦੀ। ਲੈ ਉਹ ਵੇਖੀ ਭਲਾ ਸ਼ਲਗਮ ਚੰਗਾ।
ਬੜਾ ਟੇਸਟੀ ਹੁੰਦਾ ਲੇਟੇ ਖਾ ਕੇ ਵੇ।
ਅੱਛਾ, ਧੂੜੀ ਮਾੜਾ ਜਿਹਾ ਕਿ ਏਦਾਂ ਹੀ ਖਾ ਲਈਏ।
ਹਾਂ, ਉਹ ਲੋੜ ਹੀ ਨਹੀਂ ਆ, ਕੁਦਰਤ ਨੇ ਧੋਤੇ ਆ ਕਿ ਥੱਲੇ ਮਿੱਟੀ ਝਾੜ ਕੇ ਤੇ ਉਤਲੇ ਬੰਨੇ ਖਾ ਜਾਓ।
ਸਾਰੇ ਦੇ ਸਾਰੇ ਤੇ ਜ਼ਮੀਨ ਤੋਂ ਬਾਹਰ ਹੈ। ਹੈਂ, ਉਹ ਕੱਲਾ ਤੂੰ ਤੂੰ ਜਿਹਾ ਹੀ ਆ ਅੰਦਰ ਬਾਹਰ।
ਹਾਏ, ਤੇ ਇਹਦਾ ਕਲਰ ਵੇਖੋ
ਆਹੋ ਵੇ,
ਕਿੰਨੇ ਵਧੀਆ।
ਮਾੜਾ ਪਾਣੀ ਮਾਰ ਲੈਨੇ ਉਹਦੇ।
ਵਾਹ, ਤੇ ਆਹ ਉਧਰ ਗੰਨੇ ਚੂਪਣ ਦੀ ਕੁੜੀ ਸਾਡੀ।
ਹਾਂ, ਆ ਲੈ। ਗੰਨਾ ਚੁੱਕ।
ਲਓ ਵੀ ਜਤਿੰਦਰ ਨੇ ਰਾਤ ਦੀ ਡੰਗ ਜੋਗੀ ਸਬਜ਼ੀ ਦਾ ਜੁਗਾੜ ਕਰ ਲਿਆ ਜੇ,
ਮਨਦੀਪ, ਚਾਰ ਖੋਰ ਹਾਂ ਫੜਾ ਮਨਦੀਪ, ਹਾਂ।
ਦਵਾ।
ਤਾਜ਼ਾ ਤਾਜ਼ਾ ਸ਼ਲਗਮ ਤੋੜ ਕੇ।
ਮੋਟੇ ਮੋਟੇ।
ਇਹਨੇ ਤਾਂ ਆਪਣਾ ਡੰਗ ਸਾਰ ਲਿਆ ਵਾ, ਜਿਹੜਾ ਸ਼ਾਮ ਨੂੰ ਜਾ ਕੇ ਕਿਹੜੀ ਸਬਜ਼ੀ ਬਣਾਉਣੀ ਆ, ਕਿਉਂਕਿ ਕਹਿੰਦੇ ਕਿ ਜਨਾਨੀਆਂ ਦੀ ਅੱਧੀ ਜ਼ਿੰਦਗੀ ਇਸੇ ਸੋਚਣ ਚ ਲੰਘ ਜਾਂਦੀ ਕਿ ਸਬਜ਼ੀ ਕਿਹੜੀ ਬਣਾਉਣੀ ਆ।
ਮੈਂ ਤੇ ਜਾ ਕੇ ਮੈਨੂੰ ਇਹ
ਸੋ ਅੱਜ ਦਾ ਦਿਨ ਜਿਹੜਾ ਵਾ ਇਹਨਾਂ ਬਚਾ ਲਿਆ ਸੋਚਣ ਚ।
ਸਵੇਰੇ ਉੱਠਦੇ ਹੀ ਪਹਿਲਾਂ ਇਹ ਸੋਚਣਾ ਵਾ ਵੀ ਅੱਜ ਰਾਤ ਨੂੰ ਬਣਾਉਣਾ ਕੀ ਆ ਅਸੀਂ।
ਕੀ ਕਰਨਾ ਵਾ ਯਾਰ? ਮੈਨੂੰ ਮੇਰੇ ਭਰਾਵਾਂ ਦੇ ਕੋਲ ਰਹਿਣ ਦੇ।
ਹਾਂ, ਸੋ ਬਿਲਕੁਲ ਸੱਚੀ ਗੱਲ ਹੈ ਜੀ। ਇੱਕ ਕਹਾਵਤ ਆ ਕਿ ਜਨਾਨੀਆਂ ਦੀ ਅੱਧੀ ਜ਼ਿੰਦਗੀ ਇਹ ਸੋਚਣ 'ਚ ਲੰਘ ਜਾਂਦੀ ਹੈ ਕਿ ਸਬਜ਼ੀ ਕਿਹੜੀ ਬਣਾਉਣੀ ਆ, ਤੇ ਉਹ ਸਾਡੇ ਘਰ ਦੀਆਂ ਸੁਆਣੀਆਂ ਨੇ ਅੱਜ ਦੀ ਸੋਚ ਤੇ ਮੁਕਾ ਲਈ ਜੇ ਤੇ ਆਪਣੇ ਸ਼ਲਗਮਾਂ ਦਾ ਜੁਗਾੜ ਕਰ ਲਿਆ ਵਾ।
ਫਿਰ ਬੈਗ ਕਿੱਥੇ ਆ?
ਸ਼ਾਮ ਨੂੰ ਜਾ ਕੇ ਇਹਨਾਂ ਨੂੰ ਘੋਟਣੇ ਵਾਲੇ ਸ਼ਲਗਮ ਬਣਨਗੇ ਘਰ।
ਗੰਨਾ ਚੂਪਣ ਡਈ
ਸਵਾਦ ਜੀ।
ਆਦਰ ਆਦਰ ਪਤਾਵਾ ਏਦਾਂ ਏਦਾਂ।
ਘਰੇ ਵੀ ਹੋਣੇ ਘਰੋਂ।
ਹਾਂ ਹਾਂ, ਫੜ। ਨਹੀਂ ਤਾਂ ਪੂਰਾ ਫੜ, ਪੂਰਾ।
ਐ ਸ਼ਲਗਮ ਪੁੱਟ ਆਰਿਅਨ, ਪੁੱਟੋ ਬੇਟਾ।
ਮੈਂ ਤਾਂ ਆਪ ਬਣਾਉਣੇ ਪੈਲੀ ਵਾਲੇ ਫਰੈਸ਼ ਜਾ ਕੇ।
ਆ
ਐ ਲਓ ਜੀ, ਆ ਆਰਿਅਨ ਨੇ ਪੈਲੀ ਚ ਆ ਕੇ ਸ਼ਲਗਮ ਵੀ ਤੋੜ ਲਏ ਜੇ।
ਆ ਨਿੱਕੇ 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 ਤੋੜ, ਵੱਡੇ ਵੱਡੇ ਤੋੜ, ਸਵਾਦ ਜੇ।
ਵਾਹ, ਸ਼ਲਗਮਾਂ ਦੀ ਸਬਜ਼ੀ ਆਰਿਅਨ ਖਾਊ ਸ਼ਾਮ ਨੂੰ ਅੱਜ।
ਉਹਨਾਂ ਨੇ ਪੈਲੀ ਚ ਬਾਹਰ ਕੱਢ।
ਅਮਰੀਨ, ਚਲੋ ਤੋੜੋ। ਅਮਰੀਨ ਲੈ, ਉਹ ਤਾਂ ਗੰਨੇ ਚੂਪਣ ਤੋਂ ਫੁਰਸਤ ਨਹੀਂ ਹੈ ਤੇ।
ਆ ਆ ਤੋੜ, ਆ ਤੋੜ, ਆ ਤੋੜ।
ਪੁੱਟ ਪੁੱਟੋ, ਮੈਨੂੰ ਕੱਲਾ ਲਈ ਫਿਰ।
ਐ
ਉਹ ਬਸ ਹੁਣ।
ਪ੍ਰੀਤ, ਪ੍ਰੀਤ ਦਾ ਫੋਟੋ ਖਿੱਚਿਆ ਯਾਰ ਮੈਂ।
ਸ਼ਲਗਮ ਤੋੜ ਲਏ ਆ ਤੇ ਫੋਟੋ ਖਿੱਚਣੀ ਤੇਰੇ, ਮੈਂ YouTube ਤੇ ਵੀਡੀਓ ਚਾੜ ਦੇਣੀ ਹੈ, ਫੋਟੋ ਦੀ ਕਸਰ ਰਹਿ ਨਹੀਂ ਕੋਈ। ਸੋ ਹੁਣ ਸ਼ਲਗਮ ਧੋ ਵੀ ਲਈਏ ਜਾ ਕੇ, ਫਿਰ ਘਰ ਦਾ ਅੱਧਾ ਕੰਮ ਤਾਂ ਇੱਥੇ ਮੁਕਾ ਕੇ ਜਾਈਏ। ਲਓ ਜੀ, ਸ਼ਲਗਮ ਹੁਣ ਧੋ ਕੇ ਹੀ ਘਰ ਖੜਦੇ ਆ।
ਮੈਨੂੰ ਬਹੁਤ ਪਾਇਆ ਹੋਇਆ
ਸੋ ਆ ਧੁੱਪ ਰਹੇ ਸ਼ਲਗਮ।
ਹਾਏ, ਕਿੰਨਾ ਨਿੱਘਾ ਪਾਣੀ ਹੈ।
ਆਹੋ ਸਿੰਦਰ, ਫੜ ਸ਼ਲਗਮ ਧੋ ਹੱਥੋਂ ਹੱਥ।
ਨਹਾਉਣ ਨੂੰ ਜੀ ਕਰਦਾ ਮੇਰਾ ਤੇ।
ਆਹੋ
ਆ ਲੈ ਜੁੱਤੀ।
ਮੋਟਰ ਚਲਾਈਏ, ਚਲਾਈਏ।
ਨਾ ਲੈਨੇ, ਕੋਈ ਏਡੀ ਗੱਲ ਲੈ ਪਾ ਦਈਏ। ਅਸੀਂ ਨਹੁੰ ਲੈਣੇ ਤਾਂ ਹੁਣ ਨਵਾ ਕੀ?
ਲਓ ਜੀ, ਸਾਰਾ ਟੱਬਰ ਸ਼ਲਗਮ ਧੋਣ ਤੇ ਲੱਗਾ ਵਾ।
ਨਹੀਂ, ਕੋਈ ਨਹੀਂ ਖਾਊਗਾ।
ਕੀ ਤਾਂ ਜੁੱਤੀ ਤੇ ਪਾ ਪਹਿਲਾਂ, ਉਹ ਸਾਰੇ ਪਾਈ ਮਿੱਟੀ ਉੱਥੇ ਤੁਹਾਨੂੰ ਲੱਗੂ, ਤੂੰ ਵੀ ਫੜ ਲਾ। ਘਰ ਜਾਊਗੀ। ਉਹ ਆਪੇ ਜੁੱਤੀ ਪਾ ਲਾ।
ਆਹ ਨਹੀਂ ਯਾਰ, ਸ਼ਹਿਰਾਂ ਦੇ
ਇੱਧਰ ਸ਼ਲਗਮ ਖਾਦੇ ਜਾ ਰਹੇ ਤਾਜ਼ਾ ਤਾਜ਼ਾ ਪੁੱਟ ਕੇ ਧੋਣ ਤੋਂ ਬਾਅਦ।
ਹਾਂ, ਜੁੱਤੀ
ਸੋ ਕਿਆ ਨਜ਼ਾਰਾ ਜੀ, ਇਹੋ ਤੇ ਪਿੰਡਾਂ ਦੀ ਮੌਜ ਆ।
ਲਿਫਾਫਾ ਸੱਚ ਹੈਗਾ ਵਾ। ਪਹਿਲਾਂ ਜੁੱਤੀ ਆ ਦਿਓ। ਜੁੱਤੀ ਪਾ ਪਹਿਲਾਂ।
ਨਾਨਕੇ ਜਾਣਾ ਨਾ, ਨਾਨਕੇ ਜਾਣਾ ਉੱਥੇ
ਸੋ ਇਸੇ ਕਰਕੇ ਤੇ ਕਹਿੰਦੇ ਕਿ ਮੌਜ ਨਹੀਂ ਲੱਭਣੀ ਪੰਜਾਬ ਵਰਗੀ। ਸੋ ਪੰਜਾਬ ਵਰਗਾ ਨਜ਼ਾਰਾ ਇਹ ਬਾਹਰ ਥੋੜਾ ਲੱਭਦਾ ਕਿਤੇ।
ਬਾਹਰ ਪੈਸੇ ਦੋ ਇਹਦੇ ਖੇਤ 'ਚ ਵੜਨਾ ਹੈ ਤੇ।
ਆ ਫੜੋ।
ਆਹ, ਸੋ ਖੂਬਸੂਰਤ ਨਜ਼ਾਰਾ ਜੀ, ਵਾਹ।
ਇਹ ਧੋ ਲਿਆ ਪੂਰਾ।
ਲਓ ਜੀ, ਨਾਲ ਦੀ ਨਾਲ ਗਰੋਸਰੀ ਪੈਕ ਵੀ ਹੋ ਰਹੀ ਹੈ ਹੁਣ, ਜਿਹੜੀ ਸਬਜ਼ੀ ਤਾਜ਼ਾ ਤੋੜੀ ਆ।
ਰਹਿਣ ਦੋ, ਰਹਿਣ ਦੋ, ਇਹਦੇ ਕਿੰਨੇ ਮੈਕਸਿਮਮ ਹੁੰਦੇ ਆ ਸਗੋਂ।
ਆ ਓਏ ਯੁਵਰਾਜ ਨੇ ਬਕਾਇਦਾ ਕੱਟ ਕੱਟ ਕੇ ਤੇ ਸ਼ਲਗਮ ਪਾਉਣ ਲੱਗਾ ਵਿੱਚ ਹੁਣ।
ਇਹ ਕਰੋ ਸਪੀਡ ਪੋਸਟ ਮੰਮੀ ਨੂੰ ਜਾ ਕੇ ਫਿਰ ਫਰਿੱਜ ਰੱਖਾਂ।
ਆਹ ਵਾਹ ਜੀ ਵਾਹ।
ਆਹੋ, ਮੰਮੀ ਕਹਿਣਾ
ਕੀ ਹੋਣ ਡਿਆ ਵਾ?
ਸੋ ਯੁਵਰਾਜ ਨੇ ਐ ਪੂਰਾ ਪਾਰਸਲ ਤਿਆਰ ਕਰਤਾ, ਵੇਖ ਲਓ,
ਹਾਈ ਹੋ ਗਈ ਆ।
ਜਾ ਕੇ ਬੈਂਡੇਜ ਲਾ ਦਿੰਦੇ ਆ।
ਐ ਪੂਰਾ ਟਰਨਿੰਗ ਵਾਲਾ ਲਫਾਫਾ।
ਐਮਾਜ਼ਨ Amazon delivery.
ਮੌਕੇ ਤੇ ਡਿਲੀਵਰੀ, ਖੇਤਾਂ 'ਚੋਂ ਤੋੜ ਕੇ ਧੋ ਕੇ ਤੇ ਲਫਾਫਾ ਗਾਹਕ ਦੇ ਹੱਥ 'ਚ।
ਗੰਨਾ ਖਾਂਦੇ ਆ ਮੇਰਾ ਪੁੱਤ?
ਬੜਾ ਨਜ਼ਾਰਾ ਲਿਆ ਜੀ।
ਵੇਟ ਵੇਟ ਮੰਮਾ ਕੱਪੜੇ ਆ।
ਸੋ ਉਹ ਸਾਡੀ ਕੁੜੀ ਤੇ ਗੰਨਾ ਹੀ ਨਹੀਂ ਚੂਪਣੋਂ ਛੱਡ ਹਟਣ ਡਈ, ਤੇ ਕੁੜੀ ਦਾ ਬਾਪੂ ਦੇ ਨਾਲ ਸ਼ਲਗਮ ਤੇ ਸ਼ਲਗਮ ਛਕਣ ਡਿਆ ਵਾ।
ਇੱਧਰ ਕਿਉਂ ਨਹੀਂ ਉਦਾਂ ਦੇ ਗਿੱਲੇ ਹੋਏ ਨੇ ਕੱਪੜੇ।
ਹੁਣ ਕੱਪੜੇ ਨਹੀਂ ਹੈਗੇ, ਹੁਣ ਆਪਾਂ ਘਰ ਜਾ ਕੇ ਕੱਪੜੇ ਪਾਉਣੇ, ਮੈਂ ਨੈਪਕਿਨ ਨਾਲ ਸਾਫ਼ ਕਰ ਦੂੰਗੀ।
ਉਹ ਪਿਓ ਧੀ ਬਹਿ ਗਏ ਜਾ ਕੇ ਇੱਕ ਥਾਂ ਤੇ।
ਹੁਣ ਨਾ ਪਤਾ ਕਰ।
ਕੋਈ
ਨਹੀਂ ਪੁੱਤ, ਕੋਈ ਗੱਲ ਨਹੀਂ, ਜੱਟਾਂ ਦਾ ਮੁੰਡਾ ਪੈਲੀਂ ਜਾ ਕੇ ਕੱਪੜੇ ਗਿੱਲੇ ਹੁੰਦੇ ਹੁੰਦੇ ਆ, ਕੋਈ ਗੱਲ ਨਹੀਂ।
ਗੰਦੇ ਨਹੀਂ ਆ। ਅਰੇ it's okay. ਹਾਂ, ਮਿੱਟੀ ਡਰਨ ਡਿਆ ਆ।
ਮੁੰਡਿਆਂ ਦੇ ਕੱਪੜੇ ਗੰਦੇ ਹੁੰਦੇ ਆ।
ਕੁਛ ਨਹੀਂ ਹੁੰਦਾ।
ਇੱਧਰ ਯੁਵਰਾਜ ਨੇ ਬੱਚਿਆਂ ਨੂੰ ਮੋਟਰ ਵੀ ਚਲਾਤੀ ਤੇ ਪਾਣੀ ਪੀ ਰਿਹਾ ਲਟਾ ਜਤਿੰਦਰ ਪੀ ਰਹੀ ਆ।
ਆਪੀਆਂ ਧਿਆਨ ਰੱਖਿਓ।
ਹੁਣ ਮਨਦੀਪ ਐ ਇਹ ਚਸ਼ਮੇ ਸ਼ਾਹੀ ਦਾ ਆਨੰਦ ਲੈਣ ਲੱਗੇ, ਚਸ਼ਮੇ ਸ਼ਾਹੀ ਲੋਕੀ। ਵਾਹ, ਉਧਰ ਵੇਖ, ਹੁਣ ਟਿੰਡ ਵੀ ਆਪਣੀ ਧੋਲੀ ਦੇ ਨਾਲ ਹੀ।
ਨਿੱਘਾ ਪਾਣੀ ਆਉਂਦਾ ਆ ਅੰਦਰ ਰੱਖ।
ਆਹੋ ਆ ਆ ਇੱਧਰ ਵੇ, ਇੱਧਰ ਵੇ, ਪਲਟੀ ਭਾਵੇਂ ਵਿੱਚ ਵਾਜੇ। ਸੋ ਬੜਾ ਹੀ ਖੂਬਸੂਰਤ ਨਜ਼ਾਰਾ ਏ। ਵਾਹ ਜੀ ਵਾਹ,
ਇਹ ਇਹ ਇੱਧਰ ਕਰਾਓ।
ਹਾਂ ਹਾਂ ਹਾਂ,
ਮਿੱਟੀ ਵਾਲਾ ਪਾਣੀ ਹੋਣਾ ਉੱਧਰ ਪਾਉਣਾ। ਮਜ਼ਾ ਮਜ਼ਾ
ਮਜ਼ਾ ਆ ਗਿਆ ਏ।
ਕਹਿੰਦਾ ਮਜ਼ਾ ਆ ਗਿਆ, ਮਜ਼ਾ। ਮਨਦੀਪ ਪੀਤਾ ਨਹੀਂ ਗਿਆ। ਚੱਲ ਦੁਬਾਰਾ ਐਦਾਂ ਹੱਥ ਰੱਖ ਉੱਤੇ, ਐਦਾਂ ਹੱਥ ਰੱਖ ਲੈ ਨਾ, ਐਦਾਂ ਹੱਥ ਰੱਖ ਲੈ, ਹਾਂ ਐਦਾਂ ਉੱਤੇ ਸ਼ੇਕ ਜਿਹਾ ਬਣਾ ਕੇ ਤੇ ਹਾਂ ਹੁਣ ਪੀ।
ਮਜ਼ੇ ਨੂੰ ਸਾਰੇ। ਆ ਵੇਖੋ, ਇਹਦਾ ਟੈਪ ਬਣ ਜਾਣੀ।
ਹਾਂ ਆ ਇੱਧਰ ਵੇਖ, ਮਜ਼ੇ ਕਿਦਾਂ ਲੈਣ ਡਿਆ ਵਾ।
ਕੀ ਹੋਇਆ ਵਾ ਜੋਰਾਵਰ?
ਉਹ ਉਹ ਗਿੱਲਾ ਕਰ ਲਿਆ ਉਹਨੇ, ਉਹਦੀ ਬਾਂਹ ਪਿਛਾਂਹ ਕਰ ਦੋ।
ਉਹ ਜੋਰਾਵਰ,
ਹਾਂ,
ਆਹ
ਪੀਣਾ ਵਾ?
ਹੂੰ
ਮਿੱਟੀ ਛੱਡ ਦੇ।
ਆਰਿਅਨ ਮਜ਼ਾ ਆਇਆ?
ਕਿਹਨੂੰ ਕਿਹਨੂੰ ਮਜ਼ਾ ਆਇਆ ਦੱਸੋ?
ਕਿਹਨੂੰ ਕਿਹਨੂੰ ਮਜ਼ਾ ਆਇਆ?
ਕਿਹਨੂੰ ਕਿਹਨੂੰ ਆਇਆ ਮਜ਼ਾ?
ਜੋਰਾਵਰ ਮਜ਼ਾ ਆਇਆ?
ਮਿੱਟੀ ਖਾਂਦੀ
ਠੰਡਾ ਲਵਾ ਲਈ।
ਮਜ਼ਾ ਆਇਆ?
ਚਲੋ।
ਠੰਡ ਤੋਂ ਤੇ ਆਏ ਆ।
ਹਾਂ, ਖੂਬਸੂਰਤ ਨਜ਼ਾਰਾ ਜੀ।
ਲੈ ਉਹ ਦੇ ਦੋ ਗੰਨਾ ਮੈਨੂੰ, ਗੰਨਾ ਦੇ ਦੋ ਮੈਨੂੰ।
ਸੋ ਖੇਤਾਂ ਦਾ ਹਰ ਰੰਗ ਬੱਚੇ ਨੂੰ ਆਪਾਂ ਵਿਖਾਇਆ ਤੇ ਰੰਗ ਵਿਖਾਇਆ ਸਾਡੇ ਵੀਰ ਯੁਵਰਾਜ ਨੇ।
ਮੈਂ ਤੈਨੂੰ ਦੂਜਾ
ਸੋ ਬਹੁਤ ਸੋਹਣਾ ਯੁਵਰਾਜ ਨੇ ਖੇਤਾਂ ਦਾ ਬੱਚਿਆਂ ਨੂੰ ਹਰ ਰੰਗ ਵਿਖਾਇਆ, ਜਿਹੜਾ ਕਿ ਕੈਨੇਡਾ 'ਚ ਰਹਿ ਕੇ ਬੱਚੇ ਤਰਸ ਜਾਂਦੇ ਆ। ਉਹਨਾਂ ਨੂੰ ਪਤਾ ਲੱਗਦਾ ਇੱਥੇ ਆ ਕੇ ਕਿ ਸਾਡੀ ਜੜ ਕੀ ਆ, ਸਾਡੀ ਮਿੱਟੀ ਕੀ ਆ, ਆਪਾਂ ਕਿੱਥੋਂ ਪੈਦਾ ਹੋਏ ਆ ਤੇ ਸਾਨੂੰ ਇਹਦੇ ਨਾਲ ਜੁੜਨਾ ਕਿੱਦਾਂ। ਸੋ ਬੜੀ ਵਧੀਆ ਗੱਲ ਆ ਜੀ, ਬੱਚਿਆਂ ਨੂੰ ਇਦਾਂ ਇਹੋ ਜਿਹੀਆਂ ਥਾਵਾਂ ਵਿਜ਼ਿਟ ਕਰਾਉਣੀਆਂ ਚਾਹੀਦੀਆਂ ਵਾ। ਲਓ ਜੀ, ਸ਼ਲਗਮ ਤੇ ਲੈ ਲਏ ਸੀ ਤੇ ਨਾਲ ਜਤਿੰਦਰ ਨੂੰ ਪਾਲਕ ਦਿਸ ਗਈ ਆ ਤਰੋ ਤਾਜ਼ਾ, ਤੇ ਤਾਜ਼ਾ ਪਾਲਕ ਵੀ ਟੁੱਟ ਰਹੀ ਆ।
ਤਾਜ ਨੂੰ ਦੱਸ ਕਿੱਥੇ ਆਏ
ਐ ਮਜ਼ਾ ਆਉਣਾ ਪੂਰਾ ਸ਼ਲਗਮ ਘੋਟਣੇ ਵਾਲੇ ਪਾਲਕ ਪਾ ਕੇ ਤੇ ਬਣਾਏ।
ਤਾਜ ਨੂੰ ਦੱਸ ਕਿੱਥੇ ਆਏ ਆਪਾਂ?
ਯੁਵਰਾਜ ਨੇ ਨਜ਼ਾਰੇ ਬੰਨਤੇ ਅੱਜ।
ਤਾਜ ਨੂੰ
ਸੋ ਲੋਕੀ ਐਵੇਂ ਅੰਮ੍ਰਿਤਸਰ ਸਾਡਾ ਪਿੰਡ ਵਿਜ਼ਿਟ ਕਰਨ ਜਾਂਦੇ, ਅਸਲ 'ਚ ਸਾਡਾ ਪਿੰਡ ਤੇ ਰਿਐਲਿਟੀ 'ਚ ਇਹ ਆ। ਹਾਂ, ਇੱਥੇ ਆ ਕੇ ਤੁਹਾਨੂੰ ਜੋ ਰੀਅਲ ਐਕਸਪੀਰੀਅੰਸ ਹੁੰਦਾ ਵਾ, ਐਕਚੁਅਲੀ ਇਹੀ ਆ।
ਅੱਜ ਕੱਲ ਦਾ ਪੰਜਾਬ
ਹਾਂ, ਅੱਜ ਕੱਲ ਦਾ ਪੰਜਾਬ, ਅਜੋਕਾ ਪੰਜਾਬ।
ਉਹ ਪੁਰਾਣਾ ਵਾ।
ਆਰੀਅਨ, ਆਰੀਅਨ,
ਹਾਂ, ਉਹ ਬਿਲਕੁਲ ਜਿਹੜਾ ਸਾਡਾ ਪਿੰਡ ਅੰਮ੍ਰਿਤਸਰ ਵਾਲਾ ਬਣਾਇਆ ਵਾ, ਉਹ ਪੁਰਾਣਾ ਪੰਜਾਬ ਆ, ਪਰ ਅਜੋਕਾ ਪੰਜਾਬ ਆ ਆ ਜਿਹੜਾ ਇਸ ਟਾਈਮ ਬੱਚਿਆਂ ਵੇਖ ਆ।
ਤਾਜ ਨੂੰ ਦੱਸ ਨਾ ਕਿੱਥੇ ਆਏ ਆਪਾਂ?
ਕਿੱਥੇ ਆਏ ਆ?
ਖੇਤਾਂ 'ਚ।
ਉਹ ਪੰਜਾਬ ਉਹ ਬਣਾਇਆ ਜੇ ਧੋਤੀਆਂ ਵਾਲਾ।
ਖੇਤਾਂ 'ਚ।
ਅੱਜ ਕੱਲ ਨੀ ਪੰਜਾਬ 'ਚ ਏਦਾਂ ਕੋਈ ਧੋਤੀਆਂ ਧੋਤੀਆਂ ਪਾ ਕੇ ਤੁਰਦਾ, ਐ ਹੀ
ਹਾਂ ਬਿਲਕੁਲ ਬਿਲਕੁਲ।
ਉਹ ਪਹਿਲਾ ਉਹ ਪਹਿਲਾ
ਆ ਡਰੈਸ ਅਪ ਹੋ ਗਏ।
ਹਾਂ, ਇਹ ਮਾਡਰਨ ਪੰਜਾਬੀ ਆ, ਮਾਡਰਨ
ਪੁਰਾਣਾ ਸੀਗਾ।
ਓਏ ਭਰਾਵਾ, ਤੂੰ ਕਿਹੜੇ ਬੰਨੇ ਲੱਗਾ?
ਮੁੰਡੇ ਆ, ਪਰ ਜੁੜੇ ਖੇਤਾਂ ਨਾਲ ਹੀ ਆ।
ਆਪੇ ਹੀ ਤੁਰਨਾ,
ਤੇ ਆਓ ਜਿਹੜਾ ਸਾਡਾ ਬਿਲਕੁਲ ਮਾਡਰਨ ਮੁੰਡਾ, ਪੂਰਾ ਮਸਤ ਮੌਲਾ, ਆਓ ਵੇਖੋ ਜੋਰਾਵਰ ਸਿੰਘ।
ਰਾਹ ਤੇ ਤੁਰਨਾ।
ਹਾਂ, ਤੇ ਇੱਧਰ ਜਿਹੜੀ ਸਾਡੀ ਆ ਧੀ ਰਾਣੀ ਆ, ਇਹਨੇ ਤੇ ਗੰਨਾ ਚੂਪਣੋਂ ਨਹੀਂ
ਉਹ ਗੰਨੇ ਦੇ ਦਾਲੀ ਹੋਈ।
ਦਾਦੂ, ਬਹੁਤ ਠੰਡ ਉਧਰ, ਮੈਨੂੰ ਇਹੋ ਕਹੀ ਜਾਂਦਾ ਦਾਦੂ।
ਛੱਡਿਆ। ਪੁੱਤਰ, ਕੈਨੇਡਾ ਜਾ ਕੇ ਨਹੀਂ ਲੱਭਣੇ ਗੰਨੇ।
ਠੰਡ ਬਹੁਤ।
ਕੈਨੇਡਾ ਉਹ ਉਹ ਲੈ ਕੇ ਦੌੜ ਗਿਆ, ਉਹਦੇ ਮਗਰ ਦੌੜੀ।
ਉਹ ਗੰਨਾ ਲਾ ਕੇ ਭੱਜ ਗਏ ਉਹ।
ਓਏ ਓਏ ਓਏ, ਕਿੱਦਾਂ ਮਗਰ ਦੌੜਨ ਡਈ ਉਹਦੇ।
ਰੋਪੀ।
ਸੋ ਬੜਾ ਸੋਹਣਾ ਨਜ਼ਾਰਾ ਬੱਚਿਆਂ ਦਾ, ਖੂਬਸੂਰਤ। ਲਓ ਜੀ, ਅਸੀਂ ਘਰ ਆ ਗਏ ਆ ਤੇ ਬੇਬੀ ਦੀਦੀ ਹੁਣਾਂ ਨੇ ਪੰਜਾਬ ਦਾ ਟ੍ਰੈਡੀਸ਼ਨਲ ਖਾਣਾ, ਮੱਕੀ ਦੀ ਰੋਟੀ, ਦਹੀਂ, ਮੱਖਣ ਤੇ ਆਹ ਸਰੋਂ ਦਾ ਸਾਗ ਗਰਮਾ ਗਰਮ ਘੋਟਣੇ ਵਾਲਾ, ਤੇ ਨਾਲ ਕਸਟਰਡ,
ਜਿਹੜੇ ਖੱਬੇ ਪਾਸੇ ਵਾਲੇ ਆ? ਅੱਛਾ, ਇਹਨਾਂ ਤੋਂ ਬਾਅਦ ਉਹ ਆਏ।
ਮਿਕਸ ਵੈਜ ਤੇ ਸੈਲਡ।
ਯੁਵਰਾਜ, ਆ ਜਾਓ, ਆਪਣਾ ਹੀ ਖਾਣਾ, ਆ ਜਾਓ, ਖਾ ਲਓ।
ਸੋ ਲਟੇ ਹੁਣੀ ਰਣਜੀਤ ਭਾਜੀ ਕੋ ਮਹਾਰਾਜ ਸਾਵਣ ਸਿੰਘ ਦਾ ਇਤਿਹਾਸ ਪਤਾ ਕਰ ਰਹੇ ਆ, ਕਿਉਂਕਿ ਜਿਹੜੇ ਬਿਆਸ ਵਾਲੇ ਮਹਾਰਾਜ ਦਾ ਸੰਬੰਧ ਹੈ ਇਸ ਘਰ ਦੇ ਨਾਲ ਬੜਾ ਗੂੜਾ ਹੈ।
ਚਰਨ ਸਿੰਘ।
ਤੇ ਖਾਣਾ ਪਾਣੀ ਛਕਦੇ ਆ। ਮਨਦੀਪ, ਟ੍ਰੈਡੀਸ਼ਨਲ ਖਾਣਾ ਪੰਜਾਬ ਦਾ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਹਾਂ, ਮੂਲੀ, ਮਿਕਸ ਵੈਜ, ਦਹੀਂ ਤੇ ਮੱਖਣ ਦਾ ਕਟੋਰਾ ਭਰਿਆ, ਵੇਖੋ, ਐ ਆਨੰਦ ਲਓ।
ਬਾਅਦ ਚ ਕਿਉਂ ਅਸੀਂ ਕਨੇ ਕੈਨੇਡਾ ਵਾਲੇ ਨੇ ਬਟਾਲੇ ਨੇ ਇਹ ਸੇਵਾ ਨਹੀਂ ਕੀਤੀ। ਸਰੋਂ ਦਾ ਸਾਗ, ਸਾਗ ਸਰੋਂ ਦਾ ਕਿੱਥੇ ਗਿਆ? ਅੱਛਾ, ਸਾਗ ਇੱਧਰ ਆ।
ਵਾਹ ਜੀ ਵਾਹ, ਖੂਬਸੂਰਤ।
ਆ ਸਰੋਂ ਦਾ ਸਾਗ,
ਸੋ ਰੋਟੀ ਪਾਣੀ ਖਾ ਕੇ ਆਨੰਦ ਨਾਲ ਫਿਰ ਅਸੀਂ ਵਾਪਸੀ ਦੇ ਚਾਲੇ ਪਾਵਾਂਗੇ। ਸੋ ਬੜਾ ਸੋਹਣਾ ਰਿਹਾ ਸਾਡਾ ਅੱਜ ਦਾ ਇਹ ਟੂਰ।
ਮੱਕੀ ਦੀ ਰੋਟੀ, ਆਹ ਕਸਟਰਡ ਆ ਲਾਸਟ ਵਾਲਾ ਕਸਟਰਡ, ਇਹ ਡਿਜ਼ਰਟ ਚ ਆ ਗਿਆ।
ਇਹ ਯੁਵਰਾਜ ਹੋਣਾ ਕੋ ਪਿੰਡ ਨੂਸੀ। ਹਾਂ ਹੈ, ਕਸਟਰਡ, ਇਹ ਡੈਜ਼ਰਟ ਬਾਅਦ 'ਚ ਦਵਾਂਗੇ ਤੁਹਾਨੂੰ।
ਦੇਖ ਲਓ ਭਾਈ, ਇਹ ਸਬੂਤ ਹੈ ਸਾਡੇ ਕੋਲ।
ਸੋ ਇਹ ਮੈਂ ਵੀ ਸਬੂਤ ਰੱਖ ਲਿਆ ਭਰਾ ਵੀ ਤੁਸੀਂ ਸੇਵਾ ਬੜੀ ਕੀਤੀ ਸਾਡੀ।
ਸੇਵਾ ਕੀਤੀ, ਕੱਲ ਨੂੰ ਸਾਨੂੰ ਕੋਈ ਕੰਪਲੇਂਟ ਨਾ ਕਰਿਓ।
ਤੁਹਾਡੀ ਫੈਮਿਲੀ ਕੌਣ ਸੀ? ਆਹ ਵਾਲੇ?
ਹਾਂ।
ਇਹ ਬਾਬਾ ਜੀ ਆਪਣੇ ਤੇਰੇ ਮੰਮੀ ਦੇ।
ਸੋ ਬੜਾ ਵਧੀਆ ਰਿਹਾ ਜੀ ਅੱਜ ਦਾ ਨੂਸੀ ਦਾ ਟ੍ਰਿਪ। ਖੂਬ ਖੁਸ਼ਗਵਾਰ ਮਾਹੌਲ ਦੇ ਵਿੱਚ ਬੱਚਿਆਂ ਨੇ ਖੂਬ ਇੰਜੋਏ ਕੀਤਾ। ਹੁਣ ਸਾਡਾ ਆਰਿਯਨ ਤੇ ਸੌਂ ਗਿਆ ਵਾ, ਅਮਰੀਨ ਵੀ ਵਾਸੀਆਂ ਮਾਰ ਰਹੀ, ਸੌਣ ਦੀ ਤਿਆਰੀ ਹੈ। ਸੋ ਹੁਣ ਅਸੀਂ ਵਿਦਾ ਲੈ ਰਹੇ ਹਾਂ ਜੀ ਨੂਸੀ ਵਾਲਿਆਂ ਕੋ, ਤੇ ਫਿਰ ਛੇਤੀ ਪਰਿਵਾਰ ਇਕੱਠੇ ਹੋਵਾਂਗੇ ਤੇ ਮਿਲਾਂਗੇ। ਸੋ ਬਹੁਤ ਵਧੀਆ ਰਿਹਾ ਜੀ ਅੱਜ ਦਾ ਵਲੌਗ। ਸਾਰੇ ਮਿੱਤਰ ਪਿਆਰੇ, ਸੱਜਣ ਮਿੱਤਰ, ਰਿਸ਼ਤੇਦਾਰ ਜਰੂਰ ਇਸ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਚੈਨਲ ਜਿੰਨਾ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜਰੂਰ ਕਰ ਦਿਓ। So thank you very much for watching our vlog.